ਅੱਜ ਮੈਂ ਤੁਹਾਨੂੰ ਇੱਕ ਅਜਿਹੀ ਸੱਚੀ ਘਟਨਾ ਦੀ ਕਹਾਣੀ ਸੁਣਾਉਣ ਜਾ ਰਹੀ ਹਾਂ, ਜਿਸ ਬਾਰੇ ਸੁਣ ਕੇ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕੀ ਅਜਿਹਾ ਕੁਝ ਵੀ ਹੋ ਸਕਦਾ ਹੈ। ਕੁਮਾਰੀ ਇੰਦੂ ਨਾਮ ਦੀ ਕੇਰਲਾ ਦੀ ਇੱਕ ਕੁੜੀ ਦਾ ਵਿਆਹ ਸੀ, ਪਰ ਦੋਸਤੋ, ਵਿਆਹ ਤੋਂ ਕੁਝ ਸਮੇਂ ਪਹਿਲਾਂ ਹੀ ਇਹ ਕੁੜੀ ਗਾਇਬ ਹੋ ਜਾਂਦੀ ਹੈ। ਇਸ ਤੋਂ ਬਾਅਦ ਇਸ ਕੁੜੀ ਦੇ ਨਾਲ ਟ੍ਰੇਨ ਵਿੱਚ ਇੰਨਾ ਭਿਆਨਕ ਕੰਮ ਹੁੰਦਾ ਹੈ ਕਿ ਜਿਸ ਬਾਰੇ ਜਾਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਤੁਸੀਂ ਇਸ ਪੂਰੀ ਕਹਾਣੀ ਨੂੰ ਧਿਆਨ ਨਾਲ ਜ਼ਰੂਰ ਸੁਣਿਓ। ਇਸ ਕਹਾਣੀ ਦੀ ਸ਼ੁਰੂਆਤ ਕੇਰਲਾ ਤੋਂ ਹੁੰਦੀ ਹੈ, ਜਿੱਥੇ 2012 ਵਿੱਚ 25 ਸਾਲ ਦੀ ਇੱਕ ਕੁੜੀ, ਜੋ ਇੱਕ ਰਿਸਰਚ ਸਕਾਲਰ ਸੀ, ਪੜ੍ਹਾਈ ਕਰਨ ਆਉਂਦੀ ਹੈ। ਉਸ ਦਾ ਨਾਮ ਕੁਮਾਰੀ ਇੰਦੂ ਸੀ, ਜੋ ਦਿਖਣ ਵਿੱਚ ਬਹੁਤ ਸੁੰਦਰ ਅਤੇ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ। ਹੁਣ ਇੰਦੂ ਕਾਲਜ ਵਿੱਚ ਪੜ੍ਹਾਈ ਕਰਨ ਆਉਂਦੀ ਹੈ, ਪਰ ਕਾਲਜ ਦੀ ਨਵੀਂ ਸਟੂਡੈਂਟ ਸੀ ਤਾਂ ਉਸਦੇ ਕਾਲਜ ਵਿੱਚ ਜ਼ਿਆਦਾ ਦੋਸਤ ਨਹੀਂ ਸਨ। ਉਹ ਇਸੇ ਇੰਸਟੀਚਿਊਟ ਵਿੱਚ ਆਪਣੀ ਕਲਾਸ ਲਗਾਉਂਦੀ ਅਤੇ ਫਿਰ ਆਪਣੀ ਪੜ੍ਹਾਈ ਵਿੱਚ ਮਗਨ ਰਹਿੰਦੀ। ਇਸੇ ਦੌਰਾਨ ਕੁਮਾਰੀ ਇੰਦੂ ਦੀ ਮੁਲਾਕਾਤ ਇੱਕ ਮੁੰਡੇ ਨਾਲ ਹੁੰਦੀ ਹੈ, ਜੋ ਇਸੇ ਇੰਸਟੀਚਿਊਟ ਵਿੱਚ SSM ਦੇ ਅਹੁਦੇ 'ਤੇ ਕੰਮ ਕਰ ਰਿਹਾ ਸੀ, ਜਿਸ ਦਾ ਨਾਮ ਸੁਹਾਸ ਸੀ। ਸੁਹਾਸ ਉਮਰ ਵਿੱਚ ਇੰਦੂ ਤੋਂ ਥੋੜ੍ਹਾ ਵੱਡਾ ਸੀ। ਹੁਣ ਦੋਨਾਂ ਦੀ ਮੁਲਾਕਾਤ ਹੁੰਦੀ ਹੈ ਤਾਂ ਸੁਹਾਸ ਇੰਦੂ ਨੂੰ ਜਾਣਨ ਲੱਗ ਪੈਂਦਾ ਹੈ ਅਤੇ ਇੰਦੂ ਵੀ ਹੁਣ ਕਿਸੇ ਵੀ ਪ੍ਰੋਜੈਕਟ ਜਾਂ ਪੜ੍ਹਾਈ ਦੇ ਸਿਲਸਿਲੇ ਵਿੱਚ ਸੁਹਾਸ ਨੂੰ ਅਕਸਰ ਮਿਲਦੀ ਰਹਿੰਦੀ ਹੈ। ਸੁਹਾਸ ਵੀ ਇੰਦੂ ਦੀ ਬਹੁਤ ਮਦਦ ਕਰਦਾ ਸੀ। ਹੌਲੀ-ਹੌਲੀ ਦੋਨਾਂ ਦੀਆਂ ਮੁਲਾਕਾਤਾਂ ਵਧਣ ਲੱਗੀਆਂ ਅਤੇ ਦੋਨੇ ਦੋਸਤ ਬਣ ਜਾਂਦੇ ਹਨ ਤੇ ਹੌਲੀ-ਹੌਲੀ ਦੋਨਾਂ ਦੀ ਦੋਸਤੀ ਵੀ ਵਧਣ ਲੱਗਦੀ ਹੈ। ਇੰਦੂ ਅਤੇ ਸੁਹਾਸ ਅਕਸਰ ਇਸ ਕਾਲਜ ਵਿੱਚ ਇਕੱਠੇ ਰਹਿੰਦੇ ਸਨ, ਬਹੁਤ ਗੱਲਾਂ ਕਰਦੇ ਸਨ। ਇੰਦੂ ਨੂੰ ਇਸ ਕਾਲਜ ਵਿੱਚ ਇੱਕ ਚੰਗਾ ਦੋਸਤ ਮਿਲ ਗਿਆ ਸੀ ਤਾਂ ਉਹ ਆਪਣੀਆਂ ਸਾਰੀਆਂ ਗੱਲਾਂ ਸੁਹਾਸ ਨਾਲ ਸ਼ੇਅਰ ਕਰਨ ਲੱਗ ਪਈ। ਵੱਧ ਰਹੀਆਂ ਮੁਲਾਕਾਤਾਂ, ਕਾਲਜ ਵਿੱਚ ਇਕੱਠੇ ਰਹਿਣਾ, ਇਕੱਠੇ ਘੁੰਮਣਾ, ਇਹ ਸਭ ਕੁਝ ਦੋਨਾਂ ਨੂੰ ਬਹੁਤ ਚੰਗਾ ਲੱਗਣ ਲੱਗਾ ਅਤੇ ਇਹਨਾਂ ਵੱਧ ਰਹੀਆਂ ਨਜ਼ਦੀਕੀਆਂ ਦੇ ਕਾਰਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਇਹ ਦੋਵੇਂ ਆਪਸ ਵਿੱਚ ਪਿਆਰ ਕਰਨ ਲੱਗ ਪਏ। ਪਰ ਦੋਸਤੋ, ਇਹਨਾਂ ਦੋਵਾਂ ਵਿੱਚੋਂ ਕੋਈ ਨਹੀਂ ਜਾਣਦਾ ਸੀ ਕਿ ਇਹਨਾਂ ਦਾ ਇੰਨਾ ਨੇੜੇ ਆਉਣਾ ਇਹਨਾਂ ਲਈ ਅੱਗੇ ਜਾ ਕੇ ਇੰਨਾ ਭਿਆਨਕ, ਇੰਨਾ ਖੌਫਨਾਕ ਮੰਜ਼ਰ ਲਿਆਵੇਗਾ। ਹੁਣ ਸੁਹਾਸ ਇੰਦੂ ਨੂੰ ਇੰਨਾ ਪਿਆਰ ਕਰਨ ਲੱਗ ਪਿਆ ਸੀ, ਉਹ ਇੰਦੂ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਇੱਕ ਦਿਨ ਜਦੋਂ ਸੁਹਾਸ ਅਤੇ ਇੰਦੂ ਇਕੱਠੇ ਸਨ ਤਾਂ ਸੁਹਾਸ ਇੰਦੂ ਨੂੰ ਵਿਆਹ ਲਈ ਪ੍ਰਪੋਜ਼ ਕਰਦਾ ਹੈ। ਸੁਹਾਸ ਕਹਿੰਦਾ ਹੈ ਕਿ ਉਹ ਇੰਦੂ ਨਾਲ ਵਿਆਹ ਕਰਨਾ ਚਾਹੁੰਦਾ ਹੈ, ਕਿਉਂਕਿ ਹੁਣ ਇੰਦੂ ਵੀ ਸੁਹਾਸ ਨੂੰ ਪਿਆਰ ਕਰਦੀ ਸੀ। ਉਹ ਵੀ ਹੁਣ ਸੁਹਾਸ ਦੇ ਇਸ ਪ੍ਰਪੋਜ਼ਲ ਨੂੰ ਠੁਕਰਾਉਂਦੀ ਨਹੀਂ ਹੈ।
ਉਸੇ ਸਮੇਂ ਇੰਦੂ ਸੁਹਾਸ ਨੂੰ ਵਿਆਹ ਲਈ ਹਾਂ ਕਰ ਦਿੰਦੀ ਹੈ ਅਤੇ ਸ਼ਾਇਦ ਇਸ ਹਾਂ ਨੇ ਸਾਰੀ ਕਹਾਣੀ ਨੂੰ ਇੰਨਾ ਭਿਆਨਕ ਮੋੜ ਦੇ ਦਿੱਤਾ। ਹੁਣ ਇੰਦੂ ਦੇ ਵਿਆਹ ਦੀ ਹਾਂ ਦੇ ਬਾਅਦ ਸੁਹਾਸ ਬਹੁਤ ਖੁਸ਼ ਹੁੰਦਾ ਹੈ ਅਤੇ ਇਸੀ ਖੁਸ਼ੀ ਦੇ ਕਾਰਨ ਇੱਕ ਦਿਨ 24 ਅਪ੍ਰੈਲ 2012 ਨੂੰ ਸੁਹਾਸ ਤਿਰੂਵਨੰਤਪੁਰਮ ਤੋਂ ਕੋਝੀਕੋਡ ਲਈ ਆਪਣੀ ਅਤੇ ਇੰਦੂ ਦੀਆਂ ਦੋ ਟ੍ਰੇਨ ਦੀਆਂ ਟਿਕਟਾਂ ਬੁੱਕ ਕਰਵਾ ਲੈਂਦਾ ਹੈ। ਸੁਹਾਸ ਨੇ ਤਿਰੂਵਨੰਤਪੁਰਮ ਤੋਂ ਕੋਝੀਕੋਡ ਲਈ ਇਸ ਲਈ ਟਿਕਟਾਂ ਬੁੱਕ ਕਰਵਾਈਆਂ ਸੀ ਕਿਉਂਕਿ ਉਹ ਕੋਝੀਕੋਡ ਪਹੁੰਚ ਕੇ ਇੰਦੂ ਨਾਲ ਵਿਆਹ ਕਰਨਾ ਚਾਹੁੰਦਾ ਸੀ ਅਤੇ ਇਸ ਲਈ ਸੁਹਾਸ ਨੇ ਪੂਰੀ ਤਿਆਰੀ ਕਰ ਰੱਖੀ ਸੀ ਅਤੇ ਵਿਆਹ ਲਈ ਬੁਕਿੰਗ ਵੀ ਕਰਵਾ ਰੱਖੀ ਸੀ। ਪਰ ਇੰਦੂ ਨੂੰ ਇਸ ਗੱਲ ਦੀ ਭਿਣਕ ਵੀ ਨਹੀਂ ਸੀ ਕਿ ਸੁਹਾਸ ਨੇ ਇੰਨਾ ਕੁਝ ਸੋਚ ਰੱਖਿਆ ਹੈ, ਕਿਉਂਕਿ ਸੁਹਾਸ ਨੇ ਇਹ ਗੱਲ ਇੰਦੂ ਤੋਂ ਰਾਜ਼ ਰੱਖੀ ਸੀ। ਉਹ ਇੰਦੂ ਨੂੰ ਵਿਆਹ ਦਾ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ। ਇਸ ਦੇ ਇਲਾਵਾ ਸੁਹਾਸ ਨੇ ਕੋਝੀਕੋਡ ਤੋਂ ਸਿੱਕਮ ਦੀਆਂ ਵੀ ਟਿਕਟਾਂ ਬੁੱਕ ਕਰਵਾ ਰੱਖੀਆਂ ਸੀ ਤਾਂ ਜੋ ਉਹ ਦੋਵੇਂ ਕੋਝੀਕੋਡ ਵਿੱਚ ਵਿਆਹ ਕਰਕੇ ਉੱਥੋਂ ਵੀ ਆਪਣੇ ਹਨੀਮੂਨ ਲਈ ਸਿੱਕਮ ਨਿਕਲ ਜਾਣ। ਪਰ ਸੁਹਾਸ ਨੇ ਇਹ ਗੱਲ ਵੀ ਇੰਦੂ ਤੋਂ ਛੁਪਾ ਕੇ ਰੱਖੀ ਸੀ ਅਤੇ ਉਹ ਇੰਦੂ ਨੂੰ ਸਿਰਫ ਇਹ ਕਹਿੰਦਾ ਹੈ ਕਿ ਤੂੰ ਅਤੇ ਮੈਂ ਘੁੰਮਣ ਲਈ ਕੋਝੀਕੋਡ ਜਾ ਰਹੇ ਹਾਂ। ਇੰਦੂ ਭਰੋਸੇ ਨਾਲ ਸਫ਼ਰ ਕਰਨ ਲਈ ਤਿਆਰ ਹੋ ਜਾਂਦੀ ਹੈ ਕਿਉਂਕਿ ਉਹ ਪਹਿਲਾਂ ਵੀ ਬਹੁਤ ਵਾਰ ਜਾ ਚੁੱਕੀ ਸੀ। ਪਰ ਫਿਰ ਕੁਝ ਅਜਿਹਾ ਹੁੰਦਾ ਹੈ ਜਿਸ ਦੀ ਸੁਹਾਸ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। 24 ਅਪ੍ਰੈਲ 2012 ਨੂੰ ਉਸੇ ਦਿਨ ਜਿਸ ਦਿਨ ਸੁਹਾਸ ਨੇ ਟਿਕਟ ਬੁੱਕ ਕਰਵਾਈ ਸੀ, ਉਸੇ ਦਿਨ ਸ਼ਾਮ ਨੂੰ ਸੁਹਾਸ ਦੇ ਘਰ ਪਹੁੰਚਦੇ ਹਨ ਇੰਦੂ ਦੇ ਮਾਪੇ। ਇੰਦੂ ਦੇ ਮਾਪੇ ਸੁਹਾਸ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ ਸਨ, ਬਸ ਇਹ ਪਤਾ ਸੀ ਕਿ ਸੁਹਾਸ ਇੰਦੂ ਦਾ ਬੈਸਟ ਫਰੈਂਡ ਹੈ। ਸੁਹਾਸ ਨੂੰ ਉਹਨਾਂ ਦਾ ਅਚਾਨਕ ਆਉਣਾ ਥੋੜ੍ਹਾ ਅਜੀਬ ਲੱਗਾ, ਪਰ ਫਿਰ ਵੀ ਸੁਹਾਸ ਨੇ ਉਹਨਾਂ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ ਅਤੇ ਉਹਨਾਂ ਦੀ ਚੰਗੀ ਖਾਤਰਦਾਰੀ ਕੀਤੀ। ਉਸ ਤੋਂ ਬਾਅਦ ਉਹਨਾਂ ਵਿੱਚ ਆਪਸ ਵਿੱਚ ਗੱਲਬਾਤ ਹੋਣ ਲੱਗਦੀ ਹੈ। ਗੱਲਬਾਤ ਕਰਨ ਦੇ ਦੌਰਾਨ ਹੀ ਇੰਦੂ ਦੇ ਪਿਤਾ ਜੀ ਸੁਹਾਸ ਨੂੰ ਉਸਦੇ ਘਰ ਆਉਣ ਦਾ ਕਾਰਨ ਦੱਸਦੇ ਹੋਏ ਕਹਿੰਦੇ ਹਨ ਕਿ ਉਹਨਾਂ ਨੇ ਇੰਦੂ ਦਾ ਵਿਆਹ ਰੱਖ ਦਿੱਤਾ ਹੈ ਅਤੇ ਵਿਆਹ ਵਿੱਚ ਉਸਦਾ ਬੈਸਟ ਫਰੈਂਡ ਨਹੀਂ ਆਏ, ਇਹ ਕਿਵੇਂ ਹੋ ਸਕਦਾ ਹੈ? ਇੰਨਾ ਕਹਿ ਕੇ ਉਹਨਾਂ ਨੇ ਸੁਹਾਸ ਦੇ ਹੱਥ ਵਿੱਚ ਇੰਦੂ ਦੇ ਵਿਆਹ ਦਾ ਕਾਰਡ ਦੇ ਦਿੱਤਾ। ਇਸ ਕਾਰਡ ਨੂੰ ਵੇਖਦੇ ਹੀ ਸੁਹਾਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਡਰ ਜਾਂਦਾ ਹੈ, ਆਖਿਰ ਇਹ ਕਿਵੇਂ ਹੋ ਸਕਦਾ ਹੈ? ਅੱਗੇ ਇੰਦੂ ਦੇ ਪਿਤਾ ਜੋ ਗੱਲ ਕਹਿੰਦੇ ਹਨ ਉਹ ਸੁਹਾਸ ਲਈ ਹੋਰ ਵੀ ਹੈਰਾਨੀ ਵਾਲੀ ਸੀ। ਇੰਦੂ ਦੇ ਪਿਤਾ ਅੱਗੇ ਕਹਿੰਦੇ ਹਨ ਕਿ ਇਹ ਵਿਆਹ ਇੰਦੂ ਦੀ ਮਰਜ਼ੀ ਨਾਲ ਹੀ ਕੀਤਾ ਗਿਆ ਹੈ। ਉਹਨਾਂ ਨੇ ਇੰਦੂ ਨਾਲ ਇਸ ਬਾਰੇ ਗੱਲ ਵੀ ਕੀਤੀ ਸੀ ਅਤੇ ਉਸਨੇ ਵਿਆਹ ਲਈ ਹਾਂ ਕਰ ਦਿੱਤੀ ਸੀ।
ਇੰਨਾ ਕਹਿ ਕੇ ਇੰਦੂ ਦੇ ਮਾਪੇ ਉੱਥੋਂ ਚਲੇ ਜਾਂਦੇ ਹਨ। ਇਸ ਗੱਲ ਦੀ ਖਬਰ ਇੰਦੂ ਨੂੰ ਨਹੀਂ ਸੀ ਕਿ ਉਸਦੇ ਮਾਪੇ ਸੁਹਾਸ ਨੂੰ ਉਸਦੇ ਵਿਆਹ ਦਾ ਕਾਰਡ ਦੇਣ ਉਸਦੇ ਘਰ ਗਏ ਹਨ। ਸ਼ਾਇਦ ਜੇ ਇੰਦੂ ਨੂੰ ਇਹ ਗੱਲ ਪਤਾ ਹੁੰਦੀ ਤਾਂ ਉਹ ਉਹਨਾਂ ਨੂੰ ਉੱਥੇ ਜਾਣ ਤੋਂ ਰੋਕ ਲੈਂਦੀ ਅਤੇ ਟ੍ਰੇਨ ਵਿੱਚ ਇੰਨਾ ਭਿਆਨਕ ਹਾਦਸਾ ਨਾ ਹੁੰਦਾ। ਇੱਥੇ ਸੁਹਾਸ ਦੇ ਮਨ ਵਿੱਚ ਇੱਕ ਹੀ ਗੱਲ ਚੱਲ ਰਹੀ ਸੀ ਕਿ ਆਖਿਰ ਕਿਉਂ ਇੰਦੂ ਨੇ ਉਸਨੂੰ ਆਪਣੇ ਰਿਸ਼ਤੇ ਅਤੇ ਆਪਣੇ ਵਿਆਹ ਬਾਰੇ ਨਹੀਂ ਦੱਸਿਆ। ਕਿਤੇ ਸੁਹਾਸ ਨੇ ਇੰਦੂ ਦੇ ਨਾਲ ਆਪਣੇ ਵਿਆਹ ਦਾ ਰਜਿਸਟ੍ਰੇਸ਼ਨ ਕਰਵਾ ਰੱਖਿਆ ਸੀ, ਇੱਥੇ ਤੱਕ ਕਿ ਹਨੀਮੂਨ ਦੀ ਟਿਕਟ ਵੀ ਬੁੱਕ ਕਰਵਾ ਰੱਖੀ ਸੀ ਅਤੇ ਕਿੱਥੇ ਉਹ ਇੰਦੂ ਦੇ ਵਿਆਹ ਦਾ ਕਾਰਡ ਹੱਥ ਵਿੱਚ ਫੜੀ ਖੜ੍ਹਾ ਸੀ। ਇਹ ਗੱਲ ਸੁਹਾਸ ਨੂੰ ਅੰਦਰ ਹੀ ਅੰਦਰ ਖਾਈ ਜਾ ਰਹੀ ਸੀ। ਉਸਦੇ ਮਨ ਵਿੱਚ ਇੰਦੂ ਪ੍ਰਤੀ ਗੁੱਸਾ ਵੀ ਸੀ ਕਿ ਗੱਲ ਇੰਨੀ ਅੱਗੇ ਵੱਧ ਗਈ ਪਰ ਇੰਦੂ ਨੇ ਕਦੇ ਜ਼ਿਕਰ ਤੱਕ ਨਹੀਂ ਕੀਤਾ। ਪਰ ਸੁਹਾਸ ਸੋਚਦਾ ਹੈ ਕਿ ਇੰਦੂ ਦੇ ਘਰ ਵਾਲੇ ਕਾਸਟ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਹਨ, ਤਾਂ ਸ਼ਾਇਦ ਇੰਦੂ ਨੇ ਘਰ ਵਾਲਿਆਂ ਦੇ ਦਬਾਅ ਵਿੱਚ ਆ ਕੇ ਇਸ ਵਿਆਹ ਲਈ ਹਾਂ ਕੀਤੀ ਹੋਵੇਗੀ। ਉਸਦੇ ਮਨ ਵਿੱਚ ਹੁਣ ਵੀ ਇਹ ਸੀ ਕਿ ਉਸ ਨੂੰ ਇੱਕ ਵਾਰ ਫਿਰ ਤੋਂ ਇੰਦੂ ਨਾਲ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ। ਤਾਂ ਸੁਹਾਸ ਇਸ ਟ੍ਰਿਪ ਨੂੰ ਰੱਦ ਨਹੀਂ ਕਰਦਾ ਹੈ ਅਤੇ ਅਗਲੇ ਹੀ ਦਿਨ 25 ਅਪ੍ਰੈਲ 2012 ਨੂੰ ਇੰਦੂ ਅਤੇ ਸੁਹਾਸ ਪਲਾਨ ਦੇ ਮੁਤਾਬਿਕ ਦੋਵੇਂ ਤਿਰੂਵਨੰਤਪੁਰਮ ਰੇਲਵੇ ਸਟੇਸ਼ਨ ਉੱਤੇ ਮਿਲਦੇ ਹਨ ਅਤੇ ਉੱਥੋਂ ਕੋਝੀਕੋਡ ਲਈ ਟ੍ਰੇਨ ਫੜਦੇ ਹਨ। ਦੋਵੇਂ ਟ੍ਰੇਨ ਵਿੱਚ ਬੈਠ ਜਾਂਦੇ ਹਨ ਅਤੇ ਟ੍ਰੇਨ ਤਿਰੂਵਨੰਤਪੁਰਮ ਤੋਂ ਰਵਾਨਾ ਹੋ ਜਾਂਦੀ ਹੈ। ਟ੍ਰੇਨ ਚੱਲਦੇ ਹੀ ਦੋਵੇਂ ਆਪਸ ਵਿੱਚ ਗੱਲਬਾਤ ਸ਼ੁਰੂ ਕਰਦੇ ਹਨ। ਸੁਹਾਸ ਆਪਣੇ ਸਾਹਮਣੇ ਦੀ ਸੀਟ 'ਤੇ ਬੈਠੀ ਇੰਦੂ ਨੂੰ 24 ਅਪ੍ਰੈਲ ਦੀ ਸ਼ਾਮ ਦੀ ਘਟਨਾ ਬਾਰੇ ਦੱਸਦਾ ਹੈ ਕਿ ਸ਼ਾਮ ਨੂੰ ਤੇਰੇ ਮੰਮੀ ਪਾਪਾ ਤੇਰੇ ਵਿਆਹ ਦਾ ਕਾਰਡ ਲੈ ਕੇ ਮੇਰੇ ਘਰ ਆਏ ਸਨ। ਤਾਂ ਸੁਹਾਸ ਦੇ ਮੂੰਹ ਵਿੱਚੋਂ ਇਹ ਗੱਲ ਸੁਣਦੇ ਹੀ ਇੰਦੂ ਦੇ ਚਿਹਰੇ ਦੀ ਚਮਕ ਉੱਡ ਜਾਂਦੀ ਹੈ ਕਿ ਆਖਿਰ ਇਹ ਕੀ ਹੋ ਗਿਆ। ਹੁਣ ਸਾਹਮਣੇ ਸੀਟ 'ਤੇ ਬੈਠਾ ਸੁਹਾਸ ਇੰਦੂ ਨੂੰ ਆਪਣੇ ਪਲਾਨ ਬਾਰੇ ਦੱਸਦਾ ਹੈ ਕਿ ਉਸਨੇ ਸਿਰਫ ਤੇਰੇ ਨਾਲ ਵਿਆਹ ਕਰਨ ਲਈ ਤਿਰੂਵਨੰਤਪੁਰਮ ਤੋਂ ਕੋਝੀਕੋਡ ਦੀ ਟਿਕਟ ਬੁੱਕ ਕਰਵਾਈ ਹੈ ਅਤੇ ਇਸ ਵਿਆਹ ਲਈ ਉਸਨੇ ਰਜਿਸਟ੍ਰੇਸ਼ਨ ਵੀ ਕਰਵਾ ਰੱਖਿਆ ਹੈ। ਉਹ ਅੱਗੇ ਕਹਿੰਦਾ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਮੈਂ ਕੋਰਟ ਮੈਰਿਜ ਲਈ ਵੀ ਰਜਿਸਟ੍ਰੇਸ਼ਨ ਕਰਵਾ ਰੱਖਿਆ ਹੈ। ਇਹ ਗੱਲ ਸੁਣਦੇ ਹੀ ਇੰਦੂ ਕਹਿੰਦੀ ਹੈ ਕਿ ਇਹ ਨਹੀਂ ਹੋ ਸਕਦਾ, ਮੇਰੇ ਘਰ ਵਾਲੇ ਕਦੇ ਵੀ ਇਸ ਗੱਲ ਲਈ ਰਾਜ਼ੀ ਨਹੀਂ ਹੋਣਗੇ ਕਿ ਉਹਨਾਂ ਦੀ ਬੇਟੀ ਦਾ ਵਿਆਹ ਕਿਸੇ ਦੂਜੀ ਕਾਸਟ ਦੇ ਮੁੰਡੇ ਨਾਲ ਹੋਵੇ ਅਤੇ ਮੈਂ ਤੇਰੇ ਨਾਲ ਕਿਸੇ ਵੀ ਹਾਲਤ ਵਿੱਚ ਵਿਆਹ ਨਹੀਂ ਕਰ ਸਕਦੀ। ਸਾਡਾ ਸਫ਼ਰ ਸਿਰਫ ਦੋਸਤੀ ਅਤੇ ਪਿਆਰ ਤੱਕ ਹੀ ਸੀ। ਪਰ ਸੁਹਾਸ ਇੰਦੂ ਦੀ ਗੱਲ ਸੁਣ ਕੇ ਉਸ ਨੂੰ ਵਿਆਹ ਲਈ ਜ਼ਿੱਦ ਕਰਨ ਲੱਗਦਾ ਹੈ ਅਤੇ ਕਹਿੰਦਾ ਹੈ ਕਿ ਮੈਂ ਤੇਰੇ ਬਿਨਾਂ ਕਿਸੇ ਵੀ ਹਾਲਤ ਵਿੱਚ ਨਹੀਂ ਰਹਿ ਸਕਦਾ। ਇਹ ਸੁਣ ਕੇ ਇੰਦੂ ਨੂੰ ਵੀ ਗੁੱਸਾ ਆ ਜਾਂਦਾ ਹੈ ਅਤੇ ਉਹ ਉਸਦੇ ਸਾਹਮਣੇ ਸੀਟ 'ਤੇ ਬੈਠੀ ਜ਼ੋਰ-ਜ਼ੋਰ ਨਾਲ ਚਿੱਲਾਉਣ ਲੱਗਦੀ ਹੈ। ਜਦੋਂ ਉਹ ਦੋਵੇਂ ਬਹਿਸ ਕਰ ਰਹੇ ਹੁੰਦੇ ਹਨ ਤਾਂ ਉਸੇ ਟ੍ਰੇਨ ਦੇ ਡੱਬੇ ਵਿੱਚ ਉਹਨਾਂ ਦੇ ਕੋਲ ਬੈਠੇ ਲੋਕ ਵੀ ਉਹਨਾਂ ਨੂੰ ਇੱਕ ਨਜ਼ਰ ਨਾਲ ਦੇਖ ਰਹੇ ਹੁੰਦੇ ਹਨ। ਪਰ ਜਿਵੇਂ-ਜਿਵੇਂ ਦੋਵਾਂ ਦੀ ਬਹਿਸ ਵੱਧਦੀ ਹੈ, ਸੁਹਾਸ ਇੰਦੂ ਨੂੰ ਟੋਕਦੇ ਹੋਏ ਕਹਿੰਦਾ ਹੈ ਕਿ ਸਾਰੇ ਲੋਕ ਉਹਨਾਂ ਦੀਆਂ ਗੱਲਾਂ ਸੁਣ ਰਹੇ ਹਨ, ਇਸ ਲਈ ਉਹਨਾਂ ਨੂੰ ਸਾਈਡ ਤੇ ਜਾ ਕੇ ਆਰਾਮ ਨਾਲ ਗੱਲ ਕਰਨੀ ਚਾਹੀਦੀ ਹੈ। ਇੰਦੂ ਅਤੇ ਸੁਹਾਸ ਆਪਣੀ ਸੀਟ ਤੋਂ ਖੜ੍ਹੇ ਹੋ ਕੇ ਗੈਲਰੀ 'ਚੋਂ ਹੁੰਦੇ ਹੋਏ ਉਸ ਡੱਬੇ ਦੇ ਦਰਵਾਜ਼ੇ ਦੇ ਕੋਲ ਆ ਜਾਂਦੇ ਹਨ ਅਤੇ ਗੱਲਬਾਤ ਕਰਨ ਲੱਗਦੇ ਹਨ। ਉਸ ਸਮੇਂ ਲਗਭਗ ਰਾਤ ਦੇ 2 ਵੱਜ ਰਹੇ ਹੁੰਦੇ ਹਨ। ਉਸ ਦਰਵਾਜ਼ੇ ਦੇ ਕੋਲ ਇੰਦੂ ਅਤੇ ਸੁਹਾਸ ਦੇ ਇਲਾਵਾ ਹੋਰ ਕੋਈ ਨਹੀਂ ਹੁੰਦਾ। ਇੰਦੂ ਉਸ ਵੇਲੇ ਦਰਵਾਜ਼ੇ ਦੇ ਬਿਲਕੁਲ ਕੋਲ ਖੜ੍ਹੀ ਹੁੰਦੀ ਹੈ ਅਤੇ ਸੁਹਾਸ ਉਸਦੇ ਸਾਹਮਣੇ ਖੜ੍ਹਾ ਹੁੰਦਾ ਹੈ। ਉਦੋਂ ਸੁਹਾਸ ਆਖਰੀ ਵਾਰ ਇੰਦੂ ਤੋਂ ਪੁੱਛਦਾ ਹੈ ਕਿ ਕੀ ਉਹ ਉਸ ਨਾਲ ਵਿਆਹ ਕਰੇਗੀ। ਇੰਦੂ ਮਨ੍ਹਾ ਕਰਦੀ ਹੋਈ ਕਹਿੰਦੀ ਹੈ ਕਿ ਉਹ ਆਪਣੇ ਘਰ ਵਾਲਿਆਂ ਦੇ ਖਿਲਾਫ ਨਹੀਂ ਜਾ ਸਕਦੀ। ਉਸਨੇ ਕਿਹਾ ਕਿ ਉਸਨੇ ਖੁਦ ਵੀ ਇਸ ਵਿਆਹ ਲਈ ਹਾਮੀ ਭਰੀ ਹੈ ਅਤੇ ਉਹ ਉਸੇ ਮੁੰਡੇ ਨਾਲ ਵਿਆਹ ਕਰੇਗੀ ਜਿਸ ਨੂੰ ਉਸਦੇ ਮੰਮੀ ਪਾਪਾ ਨੇ ਪਸੰਦ ਕੀਤਾ ਹੈ। ਇੰਦੂ ਦੀ ਇਹ ਗੱਲ ਸੁਣ ਕੇ ਸੁਹਾਸ ਨੂੰ ਬਹੁਤ ਬੁਰਾ ਲੱਗਦਾ ਹੈ ਅਤੇ ਇਸ ਗੱਲ ਲਈ ਸੁਹਾਸ ਨੂੰ ਇੰਨਾ ਗੁੱਸਾ ਆ ਜਾਂਦਾ ਹੈ ਕਿ ਰਾਤ ਦੇ 2 ਵਜੇ ਜਦੋਂ ਟ੍ਰੇਨ ਪ੍ਰਯਾਗ ਨਦੀ ਦੇ ਪੁਲ ਤੋਂ ਗੁਜ਼ਰ ਰਹੀ ਹੁੰਦੀ ਹੈ, ਸੁਹਾਸ ਇੰਦੂ ਨੂੰ ਟ੍ਰੇਨ ਤੋਂ ਧੱਕਾ ਦੇ ਦਿੰਦਾ ਹੈ। ਜਿਵੇਂ ਹੀ ਇੰਦੂ ਟ੍ਰੇਨ ਤੋਂ ਹੇਠਾਂ ਡਿੱਗਦੀ ਹੈ, ਉਸਦਾ ਸਿਰ ਸਿੱਧਾ ਪੁਲ ਦੀ ਪਾਈਪ ਨਾਲ ਟਕਰਾਉਂਦਾ ਹੈ ਅਤੇ ਇੰਦੂ ਸਿੱਧਾ ਪਾਈਪ ਨਾਲ ਟਕਰਾ ਕੇ ਹੇਠਾਂ ਪਾਣੀ ਵਿੱਚ ਡਿੱਗ ਜਾਂਦੀ ਹੈ। ਪਲ ਭਰ ਦੇ ਗੁੱਸੇ ਨੇ ਸੁਹਾਸ ਤੋਂ ਇੰਨਾ ਵੱਡਾ ਕਾਂਡ ਕਰਵਾ ਦਿੱਤਾ। ਹੁਣ ਸੁਹਾਸ ਵੀ ਡਰ ਜਾਂਦਾ ਹੈ ਅਤੇ ਉਹ 12 ਕਿਲੋਮੀਟਰ ਅੱਗੇ ਆਉਣ ਵਾਲੇ ਸਟੇਸ਼ਨ ਤੇ ਉਤਰ ਜਾਂਦਾ ਹੈ ਅਤੇ ਵਾਪਸ ਆਪਣੇ ਘਰ ਚਲਾ ਜਾਂਦਾ ਹੈ। ਇੱਥੇ ਜਦੋਂ ਇੰਦੂ ਦੇ ਪਾਪਾ ਸਵੇਰੇ ਇੰਦੂ ਨੂੰ ਕਾਲ ਕਰਦੇ ਹਨ ਤਾਂ ਉਸਦਾ ਫੋਨ ਸਵਿਚ ਆਫ ਆ ਰਿਹਾ ਹੁੰਦਾ ਹੈ। ਉਹਨਾਂ ਨੂੰ ਵੀ ਇਹ ਗੱਲ ਪਤਾ ਨਹੀਂ ਸੀ ਕਿ ਪਿਛਲੀ ਰਾਤ ਇੰਦੂ ਸੁਹਾਸ ਦੇ ਨਾਲ ਸੀ। ਫਿਰ ਵੀ ਉਹ ਇੱਕ ਵਾਰ ਸੁਹਾਸ ਤੋਂ ਪੁੱਛਦੇ ਹਨ ਕਿ ਇੰਦੂ ਦਾ ਫੋਨ ਸਵਿਚ ਆਫ ਆ ਰਿਹਾ ਹੈ, ਉਹ ਕਿੱਥੇ ਹੈ, ਕਿਉਂਕਿ ਉਹਨਾਂ ਨੇ ਵਿਆਹ ਤੋਂ ਪਹਿਲਾਂ ਹੋਣ ਵਾਲੀਆਂ ਰਸਮਾਂ ਨੂੰ ਪੂਰਾ ਕਰਨਾ ਸੀ। ਸੁਹਾਸ ਇੰਦੂ ਦੇ ਘਰ ਵਾਲਿਆਂ ਨੂੰ ਕਹਿੰਦਾ ਹੈ ਕਿ ਉਸ ਨੂੰ ਪਤਾ ਨਹੀਂ ਕਿ ਇੰਦੂ ਕਿੱਥੇ ਹੈ। ਉਸਨੇ ਵੀ ਇੰਦੂ ਨੂੰ ਕਾਲ ਕੀਤਾ ਸੀ, ਪਰ ਉਸਦਾ ਫੋਨ ਸਵਿਚ ਆਫ ਆ ਰਿਹਾ ਸੀ। ਇੰਦੂ ਦੇ ਘਰ ਵਾਲੇ ਇੰਦੂ ਦੇ ਪਿਤਾ ਇੰਦੂ ਦੀ ਤਲਾਸ਼ ਵਿੱਚ ਲੱਗੇ ਹੋਏ ਸਨ ਅਤੇ ਇਸੇ ਦੌਰਾਨ 2 ਦਿਨ ਬੀਤ ਜਾਂਦੇ ਹਨ। ਇਸ ਦੌਰਾਨ ਉਹਨਾਂ ਨੇ ਪੁਲਿਸ ਸਟੇਸ਼ਨ ਵਿੱਚ ਇੰਦੂ ਦੀ ਗੁੰਮਸ਼ੁਦਾ ਦੀ ਰਿਪੋਰਟ ਵੀ ਦਰਜ ਕਰਵਾਈ ਸੀ। ਫਿਰ 2 ਦਿਨ ਬੀਤਣ ਦੇ ਬਾਅਦ ਉਸ ਨਦੀ ਵਿੱਚ ਪੁਲ ਦੇ ਕਿਨਾਰੇ ਮਜ਼ਦੂਰ ਰੇਤ ਕੱਢ ਰਹੇ ਸਨ ਤਾਂ ਉਹਨਾਂ ਨੂੰ ਇੱਕ ਕੁੜੀ ਦੀ ਲਾਸ਼ ਮਿਲਦੀ ਹੈ, ਜਿਸ ਦਾ ਸਿਰ ਪਿੱਛੋਂ ਤੋਂ ਫਟਿਆ ਹੋਇਆ ਸੀ। ਉਸ ਕੁੜੀ ਦੀ ਪਹਿਚਾਣ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਇਹ ਕੁਮਾਰੀ ਇੰਦੂ ਦੀ ਡੈੱਡ ਬੋਡੀ ਸੀ, ਜਿਸ ਦਾ ਪੋਸਟਮਾਰਟਮ ਕਰਕੇ ਘਰ ਵਾਲਿਆਂ ਨੂੰ ਸੌਂਪ ਦਿੱਤਾ ਜਾਂਦਾ ਹੈ।
ਪੁਲਿਸ ਇਸ ਕੇਸ ਨੂੰ ਸੁਸਾਈਡ ਦੱਸ ਕੇ ਰਿਪੋਰਟ ਤਿਆਰ ਕਰ ਲੈਂਦੀ ਹੈ, ਕਿਉਂਕਿ ਪੁਲਿਸ ਵਾਲਿਆਂ ਨੂੰ ਲੱਗਦਾ ਸੀ ਕਿ ਇੰਦੂ ਦਾ ਕੁਝ ਸਮੇਂ ਬਾਅਦ ਵਿਆਹ ਹੋਣ ਵਾਲਾ ਸੀ ਅਤੇ ਸ਼ਾਇਦ ਇਸ ਵਿਆਹ ਵਿੱਚ ਘਰ ਵਾਲਿਆਂ ਨੇ ਇੰਦੂ ਤੇ ਦਬਾਅ ਬਣਾਇਆ ਹੋਵੇਗਾ, ਜਿਸ ਕਾਰਨ ਇੰਦੂ ਨੇ ਖੁਦਕੁਸ਼ੀ ਕਰ ਲਈ। ਪਰ ਇੰਦੂ ਦੇ ਪਾਪਾ ਇਹ ਕਦੇ ਵੀ ਮੰਨਣ ਨੂੰ ਤਿਆਰ ਨਹੀਂ ਸਨ ਕਿ ਇੰਦੂ ਨੇ ਖੁਦਕੁਸ਼ੀ ਕੀਤੀ ਹੈ, ਕਿਉਂਕਿ ਇਹ ਵਿਆਹ ਇੰਦੂ ਦੀ ਮਰਜ਼ੀ ਨਾਲ ਹੋ ਰਿਹਾ ਸੀ। ਹੁਣ ਇੰਦੂ ਦੇ ਪਾਪਾ ਇੱਕ ਵਾਰ ਫਿਰ ਉਸ ਜਗ੍ਹਾ ਤੇ ਜਾ ਰਹੇ ਸਨ ਜਿੱਥੇ ਇੰਦੂ ਦੀ ਡੈੱਡ ਬੋਡੀ ਮਿਲੀ ਸੀ। ਜਿਵੇਂ ਹੀ ਇੰਦੂ ਦੇ ਪਾਪਾ ਉਸ ਜਗ੍ਹਾ ਤੇ ਪਹੁੰਚਦੇ ਹਨ, ਉਹਨਾਂ ਨੂੰ ਉੱਥੇ ਇੱਕ ਬਹੁਤ ਵੱਡੀ ਗੱਲ ਪਤਾ ਲੱਗਦੀ ਹੈ। ਉੱਥੇ ਕੰਮ ਕਰ ਰਹੇ ਮਜ਼ਦੂਰ ਤੋਂ ਇੰਦੂ ਦੇ ਪਾਪਾ ਪੁੱਛਦੇ ਹਨ ਕਿ ਉਸਨੇ ਉਸ ਰਾਤ ਕੀ ਵੇਖਿਆ ਸੀ। ਮਜ਼ਦੂਰ ਦੱਸਦਾ ਹੈ ਕਿ ਉਹ ਉਸ ਰਾਤ ਇੱਥੇ ਹੀ ਸੁੱਤਾ ਸੀ, ਪਰ ਜਿਵੇਂ ਹੀ ਟ੍ਰੇਨ ਆਈ ਉਸ ਦੀ ਨੀਂਦ ਖੁੱਲ੍ਹ ਗਈ। ਉਹ ਦੇਖਦਾ ਹੈ ਕਿ ਟ੍ਰੇਨ ਤੋਂ ਕੋਈ ਚੀਜ਼ ਡਿੱਗ ਰਹੀ ਹੈ ਜੋ ਸਿੱਧਾ ਪੁਲ ਨਾਲ ਟਕਰਾਉਂਦੀ ਹੈ ਅਤੇ ਨਦੀ ਵਿੱਚ ਡਿੱਗ ਜਾਂਦੀ ਹੈ ਅਤੇ ਉਸ ਚੀਜ਼ ਦੇ ਪਿੱਛੇ ਟ੍ਰੇਨ ਦੇ ਦਰਵਾਜ਼ੇ ਦੇ ਕੋਲ ਉਸ ਨੂੰ ਇੱਕ ਵਿਅਕਤੀ ਖੜ੍ਹਾ ਦਿਸਿਆ। ਮਜ਼ਦੂਰ ਦੀ ਇਹ ਗੱਲ ਸੁਣਦੇ ਹੀ ਇੰਦੂ ਦੇ ਪਾਪਾ ਇਸ ਬਿਆਨ ਨੂੰ ਲੈ ਕੇ ਕੋਰਟ ਪਹੁੰਚ ਜਾਂਦੇ ਹਨ ਅਤੇ ਇਸ ਕੇਸ ਨੂੰ ਕ੍ਰਾਈਮ ਬ੍ਰਾਂਚ ਨੂੰ ਸੌਂਪ ਦਿੰਦੇ ਹਨ। ਕ੍ਰਾਈਮ ਬ੍ਰਾਂਚ ਦੀ ਟੀਮ ਇੱਕ ਵਾਰ ਫਿਰ ਇਸ ਕੇਸ ਦੀ ਛਾਣਬੀਣ ਵਿੱਚ ਲੱਗ ਜਾਂਦੀ ਹੈ ਅਤੇ ਜਦੋਂ ਉਹਨਾਂ ਨੇ ਪੋਸਟਮਾਰਟਮ ਦੀ ਰਿਪੋਰਟ ਦੀ ਬਾਰੀਕੀ ਨਾਲ ਜਾਂਚ ਕੀਤੀ ਤਾਂ ਪਤਾ ਲੱਗਦਾ ਹੈ ਕਿ ਇੰਦੂ ਦੇ ਸਿਰ ਦੇ ਪਿੱਛੇ ਸੱਟ ਲੱਗੀ ਹੋਈ ਸੀ। ਤਾਂ ਕ੍ਰਾਈਮ ਬ੍ਰਾਂਚ ਵਾਲਿਆਂ ਨੂੰ ਸ਼ੱਕ ਹੋਇਆ ਕਿ ਜੇ ਕੋਈ ਟ੍ਰੇਨ ਤੋਂ ਕੁੱਦ ਰਿਹਾ ਹੈ ਤਾਂ ਉਸ ਨੂੰ ਪਿੱਛੇ ਸੱਟ ਕਿਵੇਂ ਲੱਗ ਸਕਦੀ ਹੈ। ਇਸ ਦਾ ਮਤਲਬ ਇਹ ਹੋ ਸਕਦਾ ਹੈ ਕਿ ਇੰਦੂ ਨੂੰ ਟ੍ਰੇਨ ਤੋਂ ਧੱਕਾ ਦਿੱਤਾ ਗਿਆ ਹੋਵੇ। ਹੁਣ ਕ੍ਰਾਈਮ ਬ੍ਰਾਂਚ ਨੇ ਇਸ ਸ਼ੱਕ ਨਾਲ ਇਸ ਕੇਸ ਦੀ ਜਾਂਚ ਸ਼ੁਰੂ ਕੀਤੀ ਅਤੇ ਟਰੈਵਲ ਏਜੰਟ ਤੱਕ ਪਹੁੰਚ ਗਈ। ਉੱਥੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੰਦੂ ਦੇ ਨਾਲ ਸੁਹਾਸ ਨਾਮ ਦੇ ਮੁੰਡੇ ਦੀ ਵੀ ਟ੍ਰੇਨ ਦੀ ਟਿਕਟ ਬੁੱਕ ਕਰਵਾਈ ਗਈ ਸੀ। ਤੁਰੰਤ ਹੀ ਕ੍ਰਾਈਮ ਬ੍ਰਾਂਚ ਦੀ ਟੀਮ ਸੁਹਾਸ ਦੇ ਘਰ ਪਹੁੰਚ ਜਾਂਦੀ ਹੈ ਅਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਸੁਹਾਸ ਸਿਰਫ ਇੰਨਾ ਹੀ ਕਹਿੰਦਾ ਹੈ ਕਿ ਉਸ ਨੂੰ ਇੰਦੂ ਬਾਰੇ ਕੁਝ ਨਹੀਂ ਪਤਾ, ਉਹ ਸਿਰਫ ਉਸ ਦਾ ਇੱਕ ਚੰਗਾ ਦੋਸਤ ਸੀ। ਪਰ ਜਿਵੇਂ ਹੀ ਪੁਲਿਸ ਵਾਲੇ ਸੁਹਾਸ ਦਾ ਲੈਪਟਾਪ ਚੈੱਕ ਕਰਦੇ ਹਨ, ਉਹਨਾਂ ਨੂੰ ਲੈਪਟਾਪ ਵਿੱਚ ਸੁਹਾਸ ਅਤੇ ਇੰਦੂ ਦੀਆਂ ਕੁਝ ਪ੍ਰਾਈਵੇਟ ਫੋਟੋਆਂ ਮਿਲਦੀਆਂ ਹਨ। ਇਹ ਫੋਟੋਆਂ ਦੇਖ ਕੇ ਪੁਲਿਸ ਵਾਲੇ ਸਾਰੀ ਗੱਲ ਸਮਝ ਜਾਂਦੇ ਹਨ ਅਤੇ ਤੁਰੰਤ ਹੀ ਸੁਹਾਸ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਸੁਹਾਸ ਰੋਂਦੇ ਹੋਏ ਪੁਲਿਸ ਨੂੰ ਉਸ ਰਾਤ ਦੀ ਪੂਰੀ ਘਟਨਾ ਬਾਰੇ ਦੱਸਦਾ ਹੈ ਕਿ ਉਸਨੇ ਹੀ ਉਸ ਰਾਤ ਟ੍ਰੇਨ ਵਿੱਚੋਂ ਕੁਮਾਰੀ ਇੰਦੂ ਨੂੰ ਧੱਕਾ ਦਿੱਤਾ ਸੀ, ਕਿਉਂਕਿ ਇੰਦੂ ਉਸ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਪਰ ਸੁਹਾਸ ਉਸ ਨੂੰ ਪਿਆਰ ਕਰਦਾ ਸੀ ਅਤੇ ਉਸ ਨਾਲ ਵਿਆਹ ਕਰਨਾ ਚਾਹੁੰਦਾ ਸੀ। ਪਰ ਸੁਹਾਸ ਦੀ ਜਿੱਦ ਨੇ ਮੰਮੀ ਪਾਪਾ ਦੀ ਇੱਕ ਪਿਆਰੀ ਬੱਚੀ ਨੂੰ ਉਹਨਾਂ ਤੋਂ ਖੋਹ ਲਿਆ, ਜੋ ਆਪਣੇ ਅਤੇ ਆਪਣੇ ਮੰਮੀ ਪਾਪਾ ਦੇ ਸੁਪਨਿਆਂ ਨੂੰ ਸੱਚ ਕਰਨ ਆਈ ਸੀ।
ਉਹ ਪੜ੍ਹਾਈ ਕਰਨ ਲਈ ਆਈ ਸੀ, ਪਰ ਵਾਪਸੀ ਤੇ ਸਿਰਫ ਉਸਦੀ ਲਾਸ਼ ਹੀ ਆਈ ਸੀ ਅਤੇ ਉਹ ਵੀ ਉਸਦੇ ਵਿਆਹ ਦੇ ਕੁਝ ਦਿਨ ਪਹਿਲਾਂ। ਦੋਸਤੋ, ਇਸ ਬੱਚੀ ਨਾਲ ਗਲਤ ਕਰਨ ਵਾਲਾ ਜਾਣੀ ਕਿ ਸੁਹਾਸ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਆਪਣੀ ਜ਼ਿੰਦਗੀ ਬਿਤਾ ਰਿਹਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਸੱਚੀ ਕਹਾਣੀ। ਇਸ ਤੋਂ ਕੁਝ ਸਿੱਖਣ ਦੀ ਕੋਸ਼ਿਸ਼ ਜ਼ਰੂਰ ਕਰਿਓ ਕਿ ਕਿਸ ਤਰ੍ਹਾਂ ਆਪਣੇ ਬੱਚਿਆਂ ਅਤੇ ਖੁਦ ਨੂੰ ਆਪਣੇ ਹਾਲਾਤਾਂ ਤੋਂ ਪਹਿਲਾਂ ਹੀ ਸਤਰਕ ਕਰ ਸਕਦੇ ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਧੰਨਵਾਦ ਜੀ।